ਲਓ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਆ ਮਿੱਤਰੋ? ਘਰ ਪਰਿਵਾਰ ਜਾਨਵਰ ਠੀਕ ਆ ਬਈ ਸਾਰਿਆਂ ਦੇ? ਪਰਮਾਤਮਾ ਚੜ੍ਹਦੀਆਂ ਕਲਾਂ 'ਚ ਰੱਖੇ ਬਈ ਸਾਰਿਆਂ ਨੂੰ, ਤੰਦਰੁਸਤੀ ਹੋਣ ਜਾਨਵਰ ਸਾਰੇ ਵੀਰਾਂ ਦੇ। ਲਓ ਜੀ, ਅੱਜ ਪਹੁੰਚ ਗਏ ਆਪਾਂ ਬਿੰਦੂ ਬਾਈ ਕੋਲ।
ਆ ਭਾਰੀ ਭਾਈ
ਬਿੰਦੂ ਬਾਈ ਨੇ ਬਾਈ ਕੁਛ ਕੁ ਕਬੂਤਰ ਹੁਣ sale ਕਰਨੇ ਆ। ਹੁਣ ਤੁਹਾਨੂੰ ਪਤਾ ਬਾਜ਼ੀਆਂ ਬੂਜੀਆਂ ਛੱਡ ਹੋ ਗਈਆਂ, ਜਿੰਨੀਆਂ ਕੁ ਛੱਡ ਹੋਣੀਆਂ ਤੀਆਂ। ਬਾਕੀ ਹੁਣ ਬੱਚੇ ਜ਼ਿਆਦਾ ਨੇ ਬਾਈ। ਬਾਈ ਦੱਸਦਾ, ਕਹਿੰਦਾ ਮੇਰੇ ਕੋਲ ਚਾਲੀ ਪੰਤਾਲੀ ਬੱਚੇ ਆ ਹਲੇ ਵੀ, ਜਿਹੜੇ ਹੁਣ ਬਚ ਗਏ। ਹੁਣ ਜੇ ਗਾਂ ਬਾਈ ਕਿਸੇ ਵੀਰ ਨੇ ਆਪਣਾ ਗਾਂ ਜੋੜੇ ਲਾਉਣੇ ਹੋਵੇ, ਉਡਾਣੇ ਹੋਵੇ, ਭਾਦੋ ਦੀਆਂ ਬਾਜ਼ੀਆਂ ਦੇਖਣੀਆਂ ਹੋਵੇ, ਕਬੂਤਰ ਉਡਾਏ ਪਏ ਆਪਾਂ ਨੇ ਵਿੱਚ, ਉਹ ਲੈ ਕੇ ਜਾ ਸਕਦਾ ਨਾ। sale ਕਰ ਦੇਣੇ ਹੁਣ ਆਪਾਂ ਨੇ ਵਿੱਚ ਕਬੂਤਰ। ਤੁਹਾਨੂੰ ਆਪਾਂ ਕੁਛ ਕੁ ਕਬੂਤਰ ਤਾਂ ਬਾਈ ਦਿਖਾ ਦੇਣੇ ਆ, ਕਿਉਂਕਿ ਹੁਣ ਕਬੂਤਰ ਇੰਨੇ ਦਿਖਾਉਣੇ ਵੀ ਔਖੇ ਆ ਇਕੱਲਾ ਇਕੱਲਾ ਫੜ ਕੇ, ਹੈ ਨਾ। ਜਿੰਨੇ ਦਿਖਾ ਹੋ ਗਏ ਪੰਜ ਦਸ ਆਪਾਂ ਦਿਖਾ ਦੇਣੇ ਆ, ਬਾਕੀ ਖੁੱਲ੍ਹੇ ਛੱਡ ਦੇਣੇ, ਖੁੱਲ੍ਹੇ ਛੱਡ ਕੇ ਦਿਖਾ ਦਾਂਗੇ, ਹੈ ਨਾ, ਤੁਹਾਨੂੰ ਜਾਲ 'ਚ ਪਾ ਕੇ ਜਾਂ ਖੁੱਡੇ ਵਿੱਚ। ਜਿਹੜੇ ਵੀਰ ਨੂੰ ਜਿਹੜੀ ਚੀਜ਼ ਪਸੰਦ ਹੋਈ ਆਪਣਾ ਬਾਈ ਲੈ ਕੇ ਜਾ ਸਕਦਾ ਨਾ, ਦੱਸ ਦਿਓ। ਬਾਕੀ ਵੀਰ ਦਾ ਨੰਬਰ ਪਾ ਦੇਣਾ, ਜੈਨੂਅਨ ਰੇਟ ਰੱਖ ਦੇਣਾ ਆਪਾਂ ਨੇ, ਕੋਈ ਚੱਕਰ ਨਹੀਂ ਐਡਾ ਕੋਈ, ਹੈ ਨਾ। ਜਿਹਨੇ ਇਕੱਠੇ ਲੈ ਕੇ ਜਾਣੇ ਬਾਈ ਇਕੱਠੇ ਲੈ ਕੇ ਜਾਇਓ। ਫੋਨ ਉਹੀ ਕਰਿਓ ਯਾਰ ਜਿਹਨੇ ਲੈ ਕੇ ਜਾਣੇ ਹੁੰਦੇ ਆ। ਬਹੁਤ ਫੋਨ ਆਉਂਦੇ ਫਿਰ ਯਾਰ, ਸਵਾਦ ਲੈਂਦੇ ਲੋਕ ਬਾਈ ਬਹੁਤ। ਇਸ ਕਰਕੇ ਬਾਈ ਫੋਨ ਉਹੀ ਕਰਿਓ ਜਿਹਨੇ ਵੀਰ ਨੇ ਲੈਣੇ ਹੋਵੇ। ਠੀਕ ਹੈ ਜੀ, ਮੈਂ ਹੁਣ ਤੁਹਾਨੂੰ ਦਿਖਾਉਂਦਾ। ਲਓ ਜੀ, ਦਿਖਾਉਂਦੇ ਆਪਾਂ।
ਜਰਦਾ
ਲਓ ਜੀ, ਆਹ ਕਬੂਤਰ ਦਾ ਕਰੋ ਸ਼ੌਂਕ ਬਾਈ, ਜਰਦਾ ਕਬੂਤਰ।
ਫੰਗ ਝਾੜਦੇ ਆ।
ਹੂੰ, ਝਾੜੇ ਤਾਂ ਚਲੋ ਹੁਣ ਝਾੜੇ ਪੈਣਾ ਹੀ ਆ, ਹੁਣ ਟਾਈਮ ਹੈ ਇਹਨਾਂ ਦਾ। ਇਹ ਬੜੇ ਕਬੂਤਰ ਆ ਬਾਈ, ਹੈ ਨਾ?
ਹੂੰ
ਮਤਲਬ ਕਬੂਤਰ ਬਣੇ ਵੇ ਜਿਹੜੇ ਇਹ ਥੱਲੇ ਨੂੰ ਕਰ।
ਉਹ ਹਾਂ ਬਸ ਫੰਗ ਝਾੜਦੇ ਆ, ਪੂੰਛੇ ਫੰਗ ਨੇ ਜਿਹੜੇ ਪੱਠੇ ਦਸ ਪਰ ਸਾਫ਼ ਹੋ ਗਏ।
ਹੂੰ, ਝਾੜੇ ਝੂੜੇ ਪਏ ਹੋਏ ਆ। ਠੀਕ ਹੈ, ਥੱਲੇ ਨੂੰ ਥੱਲੇ ਨੂੰ ਐਂ ਮਾਰੇ ਬਸ ਏਦਾਂ। ਹਾਂ ਬਸ ਬਸ ਠੀਕ ਆ।
ਤੇ ਬਾਈ ਸਾਰੇ ਵੀਰਾਂ ਸਤਿ ਸਤਿ ਸ੍ਰੀ ਅਕਾਲ।
<laughs> ਸਾਰੇ ਵਧੀਆ ਜੀ, ਐਨ ਠੀਕ ਆ।
ਹੋਰ ਠੀਕ ਠਾਕ ਆ ਵੀਰ ਸਾਰੇ? ਤੇ ਆਪਾਂ ਨੇ ਬਾਈ ਕਬੂਤਰ ਹੋ ਗਿਆ ਸਾਡੇ ਕੋਲ ਕਾਫੀ, ਸਵਾਲ ਹੁੰਦੀ ਨੀ ਹੈਗੀ, ਕੋਈ ਫਾਇਦਾ ਨਹੀਂ।
ਹੂੰ, ਠੀਕ ਆ।
ਆਪਾਂ ਨੇ ਰੱਖਣੇ ਪੰਜ ਦਸ ਕੁ ਜੋੜੇ, ਪੰਜ ਚਾਰ ਰੱਖ ਲੈਣੇ ਆਪਾਂ ਨੇ, ਦੋ ਦਸ ਕਬੂਤਰ, ਹੱਦ ਵੀਹ ਰੱਖ ਲੂੰਗੇ।
ਹੂੰ ਹੂੰ
ਤਾਂ ਜਿਹੜੇ ਹੁਣ ਆ ਦੋ ਆਹ ਵੀ ਖੁੱਡੇ ਵਿੱਚ ਬੈਠੇ ਆ, ਘੜ ਕੇ ਪੰਦਰਾਂ ਇਹ 'ਚ ਬੈਠੇ ਆ, ਵੀਹ ਉਹਦੇ ਵਿੱਚ ਬੈਠੇ ਆ।
ਹੂੰ
ਜੇ ਕਿਸੇ ਵੀਰ ਭਾਈ ਨੂੰ ਚਾਹੀਦੀ ਹੋਵੇ, ਲੋੜ ਹੋਏ, ਠੀਕ ਨਾ, ਆਪਾਂ ਨੇ ਫਿਰ sale ਬਾਈ ਉਹਨਾਂ ਨੂੰ ਦੇ ਦੇਣੇ, ਠੀਕ ਨੀ।
ਹੂੰ ਠੀਕ ਆ, ਠੀਕ
ਇਕੱਠੇ ਲੈ ਗਿਆ ਬੰਦਾ ਤਾਂ ਵੀ ਠੀਕ ਆ, ਛਾਂਟ ਕੇ ਲੈ ਗਿਆ ਤਾਂ ਵੀ ਠੀਕ ਆ, ਠੀਕ ਨੀ।
ਠੀਕ ਆ ਜੀ, ਠੀਕ ਆ, ਠੀਕ ਆ।
ਆਹ ਆਪਾਂ ਆਹ ਜਿਹੜੇ ਡੱਬੇ ਆ ਬਾਈ,
ਬਾਈ ਤੁਹਾਨੂੰ ਮੈਂ ਕਰਾਉਂਦਾ ਸ਼ੌਂਕ। ਹਾਂਜੀ, ਦੱਸੋ ਦੱਸੋ ਤੁਸੀਂ।
ਇਹ ਇਹ ਡੱਬਿਆਂ ਦੇ ਬਾਈ ਆਪਾਂ ਇਹਨਾਂ ਦੇ ਲੈ ਦੇ ਅਲੱਗ ਪੈਸੇ ਲੈਣੇ ਇਹਨਾਂ ਦੇ।
ਠੀਕ ਆ। ਇਹ ਬਾਈ ਸਾਰੇ ਪੱਠੇ ਆ ਇਹ ਬਚੇ।
ਹਾਂ,
ਇਹ ਹੁਣ ਦੇ ਜਿਹਨੇ ਭਾਦੋ ਭੂਦੋ ਜੋ ਬਾਈ ਲੈ ਕੇ ਜਾਣੇ ਹੋਏ ਛੱਡਣ ਵਾਸਤੇ।
ਉਹ ਬੜੇ ਆ ਬਾਈ, ਇਹ ਦੋਹੇ ਕਬੂਤਰ
ਆਹ ਬੜਾ ਕਬੂਤਰ ਹੈ ਨਾ, ਆਹ ਦੋਹੇ ਬੜੇ ਆ
ਇਹ ਬੜੇ ਆ।
ਬਾਈ। ਜਿਹਨੇ ਲੈ ਕੇ ਜਾਣੇ ਹੋਏ, ਛੱਡਣੇ ਹੋਏ, ਭਾਦੋਂ ਦੀਆਂ ਬਾਜ਼ੀਆਂ ਜੇ ਦੇਖਣੀਆਂ ਹੋਵੇ, ਠੀਕ ਹੈ ਜੀ, ਉਹ ਲੈ ਕੇ ਜਾ ਸਕਦਾ ਵੀਰ ਆਪਣਾ ਆ ਸਾਰੇ। ਠੀਕ ਹੈ ਜੀ।
ਹੌਲੀ ਹੌਲੀ ਹੌਲੀ।
ਕਰ ਲਓ ਸ਼ੌਂਕ ਐ ਚੰਗੀ ਤਰ੍ਹਾਂ। ਠੀਕ ਹੈ ਜੀ।
ਲਾਲ ਡੱਬੇ ਜ਼ਿਆਦਾ ਹੈ, ਦਵਾਜ ਲਾਲ ਡੱਬੇ।
ਹਾਂ, ਆ ਬੈਠੇ ਆ ਬਈ ਸਾਰੇ।
ਤਾਂ ਮੈਂ ਫੜ ਕੇ ਵੀ ਦਿਖਾਊਂਗਾ ਜੀ, ਇੱਕ ਅੱਖ ਵਿੱਚ ਉਹ ਆ ਦੂਆ ਜਿਹਾ ਬਣਦਾ, ਟੀਰ ਦੀ ਬਣਦੀ ਆ।
ਟੀਰ ਪੈਂਦੀ ਆ। ਠੀਕ ਆ, ਆ ਬੈਠੇ ਆ ਬਈ, ਇਹ ਵੀ ਆਪਾਂ ਦੇ ਦੇਣੇ ਆ। ਹੁਣ ਜ਼ਿਆਦਾ ਜ਼ਿਆਦਾ ਹੋਣ ਕਰਕੇ ਹੁਣ ਚੜਾ ਦੇਣੇ ਆਪਾਂ ਨੇ।
ਹੈ ਹੀ ਬਹੁਤ ਕੌਣ ਟਿਕੜੀ।
ਇੱਕ ਕਬੂਤਰ ਆਹ ਦਿਖਾਉਂਦੇ ਤੁਹਾਨੂੰ, ਸ਼ੌਂਕ ਕਰਾਉਂਦੇ ਇਹਦਾ, ਲਾਲ ਚੀਨੇ ਦਾ। ਆਹ ਕਰੋ ਸ਼ੌਂਕ ਕਬੂਤਰ ਦਾ।
ਇਹ ਕਬੂਤਰੀ ਬਾਈ ਇਹ।
ਅੱਛਾ, ਕਬੂਤਰੀ ਹੈ।
ਹਾਂ ਬਾਈ, ਕਬੂਤਰੀ ਇਹ ਲਾਲ ਚੀਨੀ, ਚਿੱਟੀਆਂ ਅੱਖਾਂ ਦੀ ਆ।
ਠੀਕ ਆ, ਕਰੋ ਸ਼ੌਂਕ।
ਕਬੂਤਰੀ ਦਾ ਕੱਦ ਕਾਠ ਬਹੁਤ ਲੰਬਾ ਲੰਜਾ ਬਾਈ।
ਹੂੰ, ਕੱਟ ਕਰੀ ਵੀ ਬਈ ਇਹ।
ਇਹ ਮੈਂ ਬੱਚਿਆਂ ਨੂੰ ਕਹਾ, ਮੈਂ ਰੋਕਣੀ ਦੀ, ਮੈਂ ਕਿਹਾ ਚੱਲ ਰੋਕ ਲੈਂਦਾ, ਤੇ ਮੈਂ ਕਿਹਾ ਛੱਡ ਹੁਣ ਕਿਆ ਕਰਨੀ ਰੋਕ ਕੇ ਵੀ, ਬੈਠੇ ਹੀ ਆ ਮੇਰੇ ਪਾਸ।
ਹੂੰ, ਠੀਕ ਆ, ਠੀਕ ਆ ਜੀ।
ਠੀਕ ਹੈ।
ਲਓ ਜੀ ਬਾਈ, ਇਹ ਵੀ ਦੇ ਦੇਣੀ ਕਬੂਤਰੀ ਆਪਾਂ ਨੇ। ਠੀਕ ਆ।
ਹੂੰ।
ਆ ਤੁਹਾਨੂੰ ਛੱਡ ਕੇ ਵੀ ਸ਼ੌਂਕ ਕਰਾਤਾ। ਆਹ ਜਰਦਾ ਬੈਠਾ।
ਆ ਵੀ ਬਾਈ ਦਸ ਪਰ ਸਾਫ ਹੋ- ਹੋਣੇ ਵਾਲੀ ਆ, ਇੱਕ ਕੰਨੀ ਰਹਿ ਗਈ ਦੀ ਵੀ।
ਠੀਕ ਠੀਕ ਹੈ, ਝਾੜੇ ਪਏ ਹੋਏ ਨਾ ਕਬੂਤਰ ਇਹ ਵਿੱਚ।
ਹਾਂ,
ਬਾਕੀ ਬਾਈ ਜਿਹੜੇ ਵੀਰ ਨੂੰ ਜਿਹੜੀ ਚੀਜ਼ ਪਸੰਦ ਆਈ ਦੱਸ ਦਿਓ।
ਇਹ ਵੀ ਚਿੱਟੀਆਂ ਅੱਖਾਂ ਦੀ ਬਾਈ।
ਠੀਕ ਹੈ ਜੀ। ਫੋਨ ਬਾਈ ਉਹੀ ਕਰਿਓ ਜਿਹਨੇ ਲੈਣੇ ਹੋਏ, ਤੰਗ ਪਰੇਸ਼ਾਨ ਨਾ ਕਰਿਓ, ਕੋਈ ਬੰਦੇ ਨੂੰ ਕੰਮਕਾਰ ਵੀ ਹੁੰਦੇ ਆ।
ਹਾਂ, ਇਹ ਨਸ਼ਾ ਬਾਈ ਉੱਡਦੇ ਨੇ ਮੇਰੇ ਪਾਸੇ ਇਹ, ਤਾਂ ਕਰਕੇ ਆਪਾਂ ਨੇ ਇਹ ਰੰਗ ਜਿਹਾ ਲਾਇਆ ਹੋਇਆ ਇਹਨਾਂ ਨੂੰ।
ਹੂੰ, ਠੀਕ ਆ, ਠੀਕ ਆ।
ਠੀਕ ਹੈ।
ਹੁਣ ਛੱਡ ਛੁੱਟ ਤਾਂ ਬਾਈ ਹੋਏ ਨਹੀਂ ਸਾਤੇ, ਐਵੇਂ ਤੁਹਾਨੂੰ ਕਹੀਏ ਹਨਾ, ਜਿੰਨੀਆਂ ਕੁ ਬਾਈਆਂ ਛੱਡ ਹੋਈਆਂ ਛੱਡ ਲਈਆਂ।
ਹੋਰ ਕੀ ਯਾਰ, ਦਸ ਕੁ ਮਾਸਾਂ ਛੱਡੀਆਂ ਹੋਈਆਂ।
ਹੂੰ, ਠੀਕ ਆ।
ਆ ਵੀ ਸਰਵਾ ਆਉਂਦਾ ਜੀ ਬਾਈ। ਇਹ ਦੂਈ ਵਾਰੀ ਪਿਛਲੇ ਸਾਲ ਦਾ ਕਬੂਤਰ ਇਹ।
ਅੱਛਾ, ਠੀਕ ਆ ਜੀ, ਠੀਕ ਆ,
ਹੂੰ। ਬਿੱਲਾ ਕਬੂਤਰ, ਚਿੱਟੀਆਂ ਅੱਖਾਂ ਦਾ ਇਹ।
ਠੀਕ ਆ। ਦੱਸ ਦਿਓ ਬਾਈ ਜਿਹਨੂੰ ਜਿਹੜੀ ਚੀਜ਼ ਪਸੰਦ ਹੋਈ, ਬਾਈ ਨੂੰ ਆਪਾਂ ਨੰਬਰ ਦੇ ਦੇਣਾ, ਫੋਨ ਕਰ ਲਿਓ।
ਦੇਖ ਲਾ ਬਾਈ, ਵੀ ਆ ਬਾਈ ਆ ਅੱਖਾਂ ਵਿੱਚ ਕੇ ਲੈ ਚੱਲ ਤੂੰ।
ਲਓ ਜੀ, ਕਾਲਾ ਚੀਨਾ ਆ ਗਿਆ ਚਿੱਟੀਆਂ ਦਾ।
ਕਾਲਾ ਚੀਨਾ ਬਾਈ ਇਹ ਵੀ। ਹਾਂ, ਇਹ ਵੀ ਪੱਠਾ ਇਸ ਵਾਰ ਦਾ ਦਸ ਪਰ ਸਾਫ ਹੋ ਰਿਹਾ ਹੈ।
ਹੂੰ
ਚਿੱਟੀਆਂ ਹੀ ਹੈ ਜ਼ਿਆਦਾਤਰ।
ਹੂੰ, ਕਾਲੀ ਨੋਕ ਚਿੱਟੀਆਂ ਦਾ। ਬਾ ਮੋਟੀ ਮੋਟੀ ਫਟਾਫਟ ਨਿਗਾਹ ਜੀ ਮਰਾ ਦੋ, ਹੁਣ ਇੰਨੇ ਤਾਂ ਦਿਖਾਉਣੇ ਵੀ ਔਖੇ ਆ ਕਿ ਨਹੀਂ।
ਹੋਰ
ਬਾਕੀ ਆਪਾਂ ਉਹ 'ਚ ਛੱਡ ਕੇ ਦਿਖਾ ਦੇਣੇ ਆ। ਲਓ ਜੀ, ਖੱਟੀਆਂ ਦਾ।
ਇਹ ਫੰਗ ਝਾੜਦਾ, ਨੱਕ ਪਤਾ ਫੰਗ ਝਾੜਨ ਲੱਗ ਗਏ।
ਹੂੰ,
ਉੜਦੇ ਬਾਈ, ਵਧੀਆ ਉੜਦੇ ਤੇ ਇਹ।
ਠੀਕ ਆ, ਝਾੜੇ ਪਏ ਹੋਏ ਆ।
ਆਪਣਾ ਪੂਰਾ ਇਹ ਤਾਂ ਰੱਖ ਲਾਂਗੇ ਆਪਾਂ, ਇਹ ਛੱਡ ਦਾਂਗੇ ਤਾਂ ਬਾਅਦ ਚ ਦੇਖ ਲਾਂਗੇ। ਇਹਦਾ ਬਾਪ ਮਰ ਗਿਆ ਇਹਦਾ।
ਅੱਛਾ।
ਬੜਾ ਕਬੂਤਰ ਹੀ ਫੜਾ ਆ। ਪਿੰਡ ਆਪਣਾ ਬਾਈ ਲੋਕਡਾਊਨ ਚ ਦੂਸਰਾ ਜਿੱਤਿਆ ਦਾ ਇਹ।
ਹੂੰ,
ਇਹ ਵੀ ਦੇ ਦੇਣਾ ਆਪਾਂ ਨੇ।
ਦੂਸਰਾ ਜਿੱਤਿਆ ਵਾ ਇਹ।
ਹਾਂ, ਪਿੰਡ ਵਾਲੇ ਲੋਕਡਾਊਨ ਚ ਜਦ ਬਾਜ਼ੀਆਂ ਕਰਾਇਆ ਕਰਦੇ ਆਪਾਂ, ਪਿੰਡ ਵਿੱਚ ਦੂਸਰਾ ਉੜਿਆ ਤਾ ਬਾਈ ਇਹ।
ਠੀਕ ਹੈ, ਠੀਕ ਹੈ, ਠੀਕ। ਅੱਛਾ, ਕਾਲਾ ਚੀਨਾ ਬਾਈ ਦੇਖ ਲਿਓ ਜੇ ਕਿਸੇ ਨੂੰ ਪਸੰਦ ਹੋਇਆ, ਕਬੂਤਰ ਚੰਗਾ ਆ ਵੈਸੇ।
ਹੂੰ। ਕਾਲੀ ਪੂੰਛ ਦਾ।
ਹੂੰ,
ਬੱਚੇ ਬਾਈ ਪੂਰੇ ਗਾਰੰਟੀ ਵਾਲੇ ਦੇ।
ਠੀਕ ਆ, ਵਧੀਆ ਕਬੂਤਰ।
ਆਹ ਦੇਖੋ, ਆਹ ਤੇ ਫਿਰਦਾ ਬਾਈ, ਪੂਰਾ ਲੰਬਾ ਲੰਜਾ ਕਬੂਤਰ ਹੈ।
ਆਹ ਕਬੂਤਰ ਯਾਰ ਉਹਦਾ ਹਿੰਦੂ ਦਾ ਇਹ
ਅੱਛਾ ਅੱਛਾ।
ਇਹਨੂੰ ਰਹਿਣ ਦੇ, ਇਹਨੂੰ ਪ੍ਰੇਮ ਨੂੰ ਅਗਲਾ ਮੰਗ ਲੈਂਦਾ ਹੁੰਦਾ ਕਿ ਨਹੀਂ।
ਹੂੰ ਅਲਸਰਾ
ਆ ਵੀ ਰਹਿਣ, ਆ ਵੀ ਨਾ ਪੰਜ ਬੜਾ
ਆ ਛੱਡੇ ਵੇ ਬਾਈ ਜਾਨਵਰ ਖੁੱਲੇ ਹੀ ਬਾਈ ਨੇ।
ਇਹਦੇ ਮਾਵਾ ਪੈਕੇ ਆਹ ਕਬੂਤਰ ਤਾਂ ਉੜਦਾ ਹੀ ਹੁੰਦਾ ਬਾਈ ਵੀ, ਇਹ ਵੀ ਨੀ ਛੱਡ ਹੋਇਆ ਹੈਗਾ।
ਹਾਂ, ਛੱਡ ਨਹੀਂ ਹੋਇਆ ਵੀ, ਦੇਖਿਆ ਮੈਂ ਉੜਦਾ, ਵਧੀਆ ਉੜਦਾ ਤਾ ਇਹ ਲਾਲ ਸਿਰਾ ਜਿਹਾ। ਆਹ ਦੇਖ ਲਓ, ਇਹ ਲਾਲ ਚੀਨਾ ਜਿਹਾ ਇਹ।
ਲਾਲ ਚੀਨਾ ਬਾਈ ਇਹ ਵੀ ਇਸ ਵਾਰ ਛੱਡ ਨਹੀਂ ਹੋਇਆ ਹੈਗਾ, ਬਥੇਰਾ ਉੜਿਆ ਹੋਇਆ ਇਹ ਵੀ।
ਹੂੰ ਵਿੱਚ ਵੀ ਮੌਸਮ ਮੂਸਮ ਜੇ ਵੀ ਇਹੋ ਜਿਹੇ ਹੋ ਗਏ ਖਰਾਬ ਜੇ, ਫਿਰ ਚੱਜ ਨਾਲ ਹੋਏ ਨਹੀਂ ਕਬੂਤਰ, ਲੋਕਾਂ ਦੇ ਛੁੱਟੇ ਹੀ ਨਹੀਂ ਬਾਈ ਛੁੱਟ ਮੌਸਮ ਕਰਕੇ।
ਹੁਣ ਨੇ ਜੋੜੀਆਂ ਲਾਈਆਂ ਹੋਈਆਂ ਦੇਖ ਪਿੱਛੇ ਕਿੰਨੀਆਂ ਬੈਠੀਆਂ ਬਾਈ।
ਹੂੰ ਹਾਂ,
ਠੀਕ ਹੈ, ਜੇ ਹੁਣ ਦੋ ਦੋ ਬੱਚੇ, ਚਾਰ ਚਾਰ ਬੱਚੇ ਵੀ ਲੈ ਲੈਣੇ, ਦੇਖ ਕਿੰਨੇ ਹੋਏ ਨੇ।
ਤਾਂ ਵੀ ਫਿਰ ਕਿੰਨੇ ਬਣ ਜਾਣੇ ਆ। ਕਾਲੀ ਪੂੰਛ ਫੰਗ ਬਾਈ, ਪੱਕੇ ਫੰਗ ਆ ਪੂੰਛ ਵਿੱਚ।
ਅੜਵਾ ਪੂਰੀ ਪੂੰਛ ਕਬੂਤਰ ਨੇ ਕਿ ਬਾਈ ਇੱਕ ਤੀਰਾ ਜਿਹਾ ਤੇ ਬਾਹਰ ਉਹਦਾ ਪੱਠਾ ਬਾਈ, ਉਹ ਬੈਠਾ ਟਾਕੀ 'ਚ।
ਹੂੰ ਅੱਛਾ, ਠੀਕ ਆ। ਅੱਛਾ, ਉਹਨਾਂ ਦਾ ਇਹ।
ਇਹ ਕਾਲੀ ਪੂੰਛ ਪੱਕੀ ਆਉਂਦੀ ਬਾਈ ਪੂਰੀ ਜੀ ਹੈਗੀ।
ਹੂੰ
ਇਹਦੇ ਦਾਗ ਰਹਿੰਦਾ ਇੱਕ ਪੱਕਾ ਗਰਦਨ।
ਲੌਂਗ ਜਿਹਾ ਗਰਦਨ ਬਣੂਆ ਕਾਲਾ, ਆਹ ਕਾਲਾ ਚੀਨਾ ਕਬੂਤਰ ਹੈ।
ਇਹ ਭਾਈ ਇਹਦੇ ਭਾਈ ਭਾਈ ਛੱਡੇ ਵੀ ਸੀਗੇ ਇੱਕ ਦੋ ਜਗ੍ਹਾ ਪਿਛਲੇ ਸਾਲ, ਇਉਂ ਦੋ ਇਉਂ ਛੱਡੇ ਨੀ ਤੇ ਆਪਾਂ ਨੇ, ਇਹ ਉਹਨਾਂ ਵਿੱਚੋਂ ਬਾਈ।
ਹੂੰ ਅੱਛਾ ਅੱਛਾ ਅੱਛਾ, ਠੀਕ ਆ
ਆ ਵੀ ਲਾਲ ਚੀਨਾ ਬਾਈ ਇਹ, ਇਹ ਡੱਬਿਆਂ, ਇਹ ਵੀ ਡੱਬਿਆਂ ਦਾ ਬਾਈ ਇਹ।
ਠੀਕ ਆ।
ਆ ਕੈਂਚੀ ਕਰਿਆ ਹੋਇਆ ਤਾਂ ਮੈਂ ਰੋਕਣਾ ਤਾਂ ਇਹਦੇ ਚੌਦਾਂ ਪਰ ਆ ਇਹਦੇ ਪੂੰਛ ਵਿੱਚ।
ਹੂੰ ਅੱਛਾ, ਪੂੰਛ ਵਿੱਚ ਚੌਦਾਂ ਫੰਗ ਹੈ ਇਹਦੇ।
ਹੂੰ ਜਿਹੜੇ ਪਾ ਕਬੂਤਰੀ ਛੱਡੀ ਲਾਲ ਸਰੀ, ਉਹਦਾ ਉਹਦਾ ਉਹ ਆ ਡੂਮਣੇ ਛੱਡੀ ਤੇ।
ਹੂੰ ਜਿਹੜੀ ਦੂਮਣ ਛੱਡੀ ਤੀ, ਬਹੁਤ ਵਧੀਆ ਉੜੀ ਤੀ ਯਾਰ ਉਹ। ਕਬੂਤਰ ਬਾਈ ਫਿਰ ਜ਼ਿਆਦਾ ਸਾਂਭ ਵੀ ਨਹੀਂ ਹੁੰਦੇ, ਬੰਦਾ ਵੀ ਕਿਆ ਕਰੂਗਾ,
ਓਕੇ ਬਾਈ, ਕਿਆ ਕਰਨਾ ਫਿਰ ਤਾਂ।
ਕੋਈ ਹੋਰ ਕੋਈ ਛੱਡ ਲੂੰਗਾ ਕਿ ਨਹੀਂ। ਲਓ ਜੀ, ਚਿੱਟੀਆਂ ਦਾ ਹੋਰ ਆ ਗਿਆ ਬਿੱਲਾ।
ਇਹ ਵੀ ਫੰਗ ਝਾੜ ਰਿਹਾ ਸਾਰੀ ਬਸ।
ਹੂੰ ਝਾੜੇ ਪਏ ਵੇ ਆ। ਇਹਨੇ ਛੱਡਣੇ ਬਾਈ, ਛੱਡ ਵੀ ਸਕਦਾ ਇਹਨਾਂ ਨੂੰ ਚਾਰ ਪਰਸਪੁਰ ਕਰਕੇ, ਪਰਸਰ ਕਰਕੇ ਹੈ ਨਾ।
ਇਹ ਵੀ ਲਾਲ ਚੀਨਾ ਵੀਰੇ, ਚਿੱਟੀਆਂ ਦਾ ਇਹ ਵੀ
ਹੂੰ ਚਿੱਟੀਆਂ ਦਾ। ਠੀਕ ਆ ਜੀ।
ਪੂਰਾ ਕਿੱਥੇ ਕਰਤਾ ਕੰਮ ਵਿੱਚੇ ਪੂਰਾ। ਉਹ ਕਲਸਰਾ ਜੀ ਫੜ ਲਈ, ਡੱਬਾ ਰਹਿਣ ਦੀ। ਹੈਂ ਹਾਂ, ਇਹ ਵੀ ਲਿਆ ਟਾਂਕਾ, ਆ ਟਾਂਕਾ ਕਬੂਤਰ ਇਹ ਆਪਾਂ ਸ਼ਾਇਦ ਉੱਥੇ ਦੇ ਲੈ ਕੇ ਆਏ ਸੀਗੇ, ਇਹ ਠੱਲ ਪਾਈ ਸੀ ਇਹਦੇ।
ਹੂੰ ਚਿੱਟਾ
ਉਹ ਕਿਹੜਾ ਪਿੰਡ ਤਾਂ ਉਹ ਆ।
ਉਹ ਕਾਲੀ ਚਿੱਟੀ ਅੱਖ ਦਾ ਇਹ।
ਹੂੰ ਟਾਂਕਾ ਬਾਈ ਇਹ, ਇਹ ਕਬੂਤਰ ਆ ਬਾਈ ਬੜਾ, ਇਹ ਕੈਂਚੀ ਕਰਿਆ ਹੋਇਆ ਇਹ।
ਹੂੰ ਠੀਕ ਆ।
ਆ ਵੀ ਟਾਂਕਾ ਜੀ ਬਾਈ। ਹੱਥ ਹੁਣ ਵਾਲ ਇੰਨੇ ਮੁਲਾਇਮ ਹੋ ਗਏ ਫੰਗ ਇਹਨਾਂ ਦੇ, ਆ ਤਿਲਕੀ ਇੱਥੇ ਲੱਗੀ ਜਾਂਦੇ ਆ।
ਹੂੰ
ਆ ਵੀ ਟਾਂਕਾ ਹੈ ਬਾਈ।
ਖੱਟੀ ਕਾਲੀ ਅੱਖ ਦਾ ਨਾ।
ਹਾਂ,
ਠੀਕ ਆ ਜੀ। ਸਾਰੇ ਟੀਰੇ ਟਾਂਕੇ ਸਾਲੇ ਵਧੀਆ।
ਕਿੰਨੇ ਰਹਿ ਗਏ? ਬਸ ਬਹੁਤ ਆ। ਇਹ ਨਾ ਇਹ ਨਹੀਂ ਦੇਣਾ ਹੈਗਾ, ਇਹ ਇਹ ਵੀ ਦੇਣਾ, ਇਹ ਵੀ ਨਹੀਂ ਦੇਣਾ ਹੈਗਾ।
ਬਸ ਲਓ ਜੀ, ਹੁਣ ਆਪਾਂ ਤੁਹਾਨੂੰ ਐਦਾਂ ਹੀ ਇੱਕ ਵਾਰ ਨਿਗਾਹ ਜੀ ਮਰਾ ਦਿੰਨੇ ਆ।
ਹਾਂ,
ਠੀਕ ਆ ਜੀ, ਆਹ ਦੇਖ ਲਓ ਬਾਈ, ਆਹ ਵਿੱਚ ਦੋ ਨਾ ਬੜੇ ਕਬੂਤਰ ਆ, ਆ ਬਾਕੀ ਪੱਠੇ ਆ ਸਾਰੇ ਆਹ। ਠੀਕ ਹੈ ਜੀ, ਇਹ ਹੁਣ ਦੇ ਹੀ ਆ ਸਾਰੇ ਇਹ। ਜਿਹੜੇ ਵੀਰਾਂ ਨੇ ਬਾਈ ਲੈਣੇ ਹੋਏ ਤਾਂ ਦੱਸ ਦਿਓ। ਠੀਕ ਆ,
ਥੱਲੇ ਨਹੀਂ ਬਾਈ ਫੇਰ ਲੈ
ਬਾਕੀ ਹੁਣ ਤੁਹਾਨੂੰ ਆ ਬੜੇ ਕਬੂਤਰਾਂ ਦਾ ਵੀ ਸ਼ੌਂਕ ਕਰਾ ਦਿੰਦੇ ਥੱਲੇ। ਆਹ ਹੈਗੇ ਆ ਬੜੇ ਕਬੂਤਰ ਬਾਈ।
ਠੰਡੀ ਮੈਂ ਤਾਂ ਦੇਖ ਲਾ, ਹੱਥ ਲਾ ਲੈ ਕੇ ਠੰਡੀ ਹੋ।
ਬਾਕੀ ਬਾਈ ਫੋਨ ਕਰ ਲਿਓ, ਬਿੰਦੂ ਬਾਈ ਦਾ ਨੰਬਰ ਦੇ ਦੇਣਾ ਮੈਂ। ਠੀਕ ਹੈ ਜੀ, ਬਿੰਦੂ ਬਾਈ ਇੱਕ ਵਾਰ ਬੋਲ ਵੀ ਦਿਓ ਆਪਣਾ ਨੰਬਰ।
ਮੇਰਾ ਨੰਬਰ ਬਾਈ ਅਠੱਤਰ ਇੱਕ ਸੌ ਚਾਲੀ ਬੱਤੀ ਚਾਰ ਸੌ ਅਠੱਤਰ ਆ ਵੀਰੇ, ਅਠੱਤਰ ਇੱਕ ਸੌ ਚਾਲੀ ਬੱਤੀ ਚਾਰ ਸੌ ਅਠੱਤਰ।
ਠੀਕ, ਬੱਤੀ ਚਾਰ ਸੌ ਅਠੱਤਰ। ਠੀਕ ਆ ਬਾਈ, ਬਿੰਦੂ ਬਾਈ ਦਾ ਨੰਬਰ ਹੈ ਇਹ।
ਆਪਾਂ ਪਾ ਵੀ ਦੇਵਾਂਗੇ ਉਹਦੇ ਉੱਪਰ ਸਕਰੀਨ ਤੇ।
ਠੀਕ ਆ ਜੀ, ਸਕਰੀਨ 'ਤੇ ਆਪਾਂ ਲਿਖ ਦੇਣਾ ਨੰਬਰ ਇਹਨਾਂ ਦਾ, ਜਿਹਨੇ ਵੀ ਬਾਈ ਲੋੜ ਹੋਈ ਆਪਣਾ ਫੋਨ ਕਰ ਲਿਓ।
ਹੂੰ
ਜਾਇਜ਼ ਰੇਟ ਨਾਲੇ ਦੇ ਦੇਣੇ ਬਾਈ ਨੇ ਕਹਿੰਦਾ। ਬਾਕੀ ਉਹ ਡੱਬੇ ਬਾਈ ਲੱਗ ਦੇਣੇ ਆ ਇਹ, ਆਹ ਜਿਹੜੇ ਡੱਬੇ ਬਚੇ ਆ ਇਹ ਬਾਈ ਨਾਲ।
ਹਾਂ,
ਬਾਈ ਤੁਹਾਨੂੰ ਪਤਾ ਹੀ ਆ ਬਾਈ ਨੂੰ ਕਿੰਨਾ ਪਿਆਰ ਹੈ ਇਹਨਾਂ ਨਾਲ। ਇਹ ਤਾਂ ਚਲੋ ਹੁਣ ਜ਼ਿਆਦਾ ਹੋਣ ਕਰਕੇ ਦੇ ਦਿੰਦਾ ਬਾਈ, ਕਿਉਂਕਿ ਬੱਚੇ ਜ਼ਿਆਦਾ ਹੋ ਜਾਂਦੇ, ਜੋੜੇ ਲੱਗ ਜਾਂਦੇ ਆ, ਲਾ ਦਿੰਦੇ ਆ। ਹੁਣ ਆਹ ਦੇਖ ਲਓ ਤੁਹਾਡੇ ਸਾਹਮਣੇ ਜੋੜੇ ਕਿੰਨੇ ਲੱਗੇ ਹੋਏ ਆ, ਹੈਂ ਜੋੜੇ ਫੇਰ ਲਾਤੇ ਹੁਣ ਆਪਾਂ ਨੇ।
ਜੋੜੇ ਫੇਰ ਲਾਏ ਹੋਏ ਆਪਾਂ ਨੇ, ਜੋੜੇ ਫੇਰ ਲੱਗੇ ਹੋਏ ਯਾਰ।
ਚਲੋ ਆਪਾਂ ਤੇ ਨਹੀਂ ਛੱਡ, ਕੋਈ ਹੋਰ ਵੀਰ ਛੱਡ ਲੈਂਦੇ ਆ ਜਿਹਨਾਂ ਕੋਲ ਹੁੰਦਾ ਸਮਾਂ ਹਨਾ। ਠੀਕ ਆ ਬਾਈ, ਮਿਲਦੇ ਆ ਕਿਸੇ ਨੈਕਸਟ ਵੀਡੀਓ ਵਿੱਚ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਬਾਕੀ ਇਹ 'ਚ ਵੀ ਗੇੜਾ ਮਰਾ ਦੇ ਆ ਖੁੱਡੇ 'ਚ।
ਹੂੰ ਆਹ ਦੇਖੋ ਬਚੇ ਇਹ ਸਾਰੇ ਆ, ਹੁਣ ਦੇ ਪੱਠੇ ਹੀ ਬੈਠੇ ਆ ਸਾਰੇ, ਬਚੇ ਆ ਬਾਈ।
ਇਹ ਵੀ ਬਾਈ sale ਕਰ ਦੇਣੇ ਇਹਨਾਂ 'ਚ ਵੀ।
ਜੇ ਕਿਸੇ ਵੀਰ ਨੂੰ ਪਸੰਦ ਆਉਂਦੇ ਹੋਏ ਤਾਂ ਕੋਈ ਚੱਕਰ ਨਹੀਂ।
ਇੱਕ ਆ ਕਬੂਤਰੀ ਦੋ ਨਹੀਂ sale ਕਰਨੀ ਆਪਾਂ ਨੇ, ਇਹ ਛੱਡੀ ਹੋਈ ਆ।
ਹਾਂ, ਆਹ ਕਬੂਤਰੀ ਛੱਡੀ ਵੀ ਆਪਾਂ ਨੇ, ਛੱਡ ਵੀ ਲਵਾਂਗੇ ਇਹਨੂੰ ਇੱਕ ਅੱਧੀ ਬਾਜੀ ਹੋਰ।
ਇਹਦੇ ਵਿੱਚ ਮੈਂ ਥੋੜੀ ਦੇਣੇ ਵਾਲੇ ਵੈਸੇ ਤਾਂ ਮਨੀ ਦੇ ਆ, ਬਣੀ ਦੇ।
ਅੱਛਾ ਅੱਛਾ ਅੱਛਾ, ਚਲੋ ਉੱਦਾਂ ਜੇ ਕਿਸੇ ਨੂੰ ਲੋੜ ਪਸੰਦ ਆਇਆ ਤਾਂ ਠੀਕ ਹੈ।
ਹਾਂ।
ਠੀਕ ਹੈ ਜੀ, ਤਾਂ ਕਰਕੇ ਬਾਈ ਦੇਣੇ ਪੈ ਰਹੇ ਆ ਜ਼ਿਆਦਾ ਹੋਣ ਕਰਕੇ, ਨਹੀਂ ਤਾਂ ਕੋਈ ਚੱਕਰ ਨਹੀਂ ਤਾਂ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।